ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਇੱਧਰ ਬੈਠਾ ਜੱਸੂ ਤੇ ਟੂਟੀ ਆ ਗਈ ਹੈ ਹੁਣ। ਤੇ ਜਿਹੜਾ ਆਪਾਂ ਕੱਲ੍ਹ ਲਿਆਏ ਸੀਗੇ ਸਮਾਨ, ਟਰਾਲੀ ਕੱਢਤੀ ਇੱਥੇ, ਰਾਤ ਉੱਧਰ ਲਾਤੀ ਸੀਗੀ ਕੋਠੀ 'ਚ, ਉੱਧਰ ਜਿਹੜੀ ਕੋਠੀ ਬਣੀ ਜਾਂਦੀ ਹੈ ਆਪਣੇ, ਉੱਥੇ ਲਾਤੀ ਸੀ ਰਾਤ ਟਰਾਲੀ। ਤੇ ਹੁਣ ਟਰੈਕਟਰ ਵਾਲੇ ਨੂੰ ਸੀਗਾ ਕੰਮ, ਹੋ ਗਏ ਆ ਸਪਰੇਅ ਛਿੜਕਣ, ਤੇ ਬਾਕੀ ਸਮਾਨ ਥੋੜ੍ਹਾ ਹੀ ਰਹਿ ਗਿਆ, ਬੱਲੀਆਂ ਰਹਿ ਗਈਆਂ ਤੇ ਥੋੜ੍ਹੀਆਂ ਜਿਹੀਆਂ ਦਸ ਵੀਹ ਰਹਿ ਗਈਆਂ ਪਲੇਟਾਂ, ਤੇ ਉਹ ਕੱਲ੍ਹ ਵਾਲੇ ਟਾਈਮ 'ਤੇ ਸ਼ਾਮ ਨੂੰ ਹੀ ਲਿਆਵਾਂਗੇ, ਅੱਜ ਹੱਥ ਨੇ। ਤੇ ਕਿਰਾਂ ਅੱਜ ਸਮਾਨ ਚੈਨ ਲੈਣਗੇ ਲਗਭਗ, ਪਲੇਟਾਂ ਤਾਂ ਆ ਹੀ ਗਈਆਂ। ਤੇ ਨਾਲ ਦੀ ਨਾਲ ਗਾਡਰ ਵੀ ਲਾ ਕੇ ਤੇ ਚਿਣੀ ਜਾਂਦੇ ਆ ਮਿਸਤਰੀ, ਉਹ ਵੀ ਆਪਾਂ ਦਿਖਾਵਾਂਗੇ। ਧੁੱਪ ਧੁੱਪ ਅੱਜ ਬਹੁਤ ਕਰੜੀ ਹੈ, ਚੰਗਿਆੜੇ ਕੱਢੀ ਜਾਂਦੀ। ਆ ਜਾਓ, ਚੱਕੋ ਪਲੇਟਾਂ ਤੁਸੀਂ ਚੱਕੋ, ਲੈ ਜਾਓ ਇੱਕ ਇੱਕ। ਯੋਗਦਾਨ ਯੋਗਦਾਨ ਤਾਂ ਪਾ ਦਿਓ। ਆਟਾ ਨਹੀਂ ਦਿੱਤਾ ਹੈ। ਹੂੰ ਤੇ ਆਹ ਮੈਂ ਚਾਹੋ ਕੀਤਾ ਹੀ ਆ, ਇੱਥੇ ਸਿੱਟ ਕੇ ਭੱਜ ਗਿਆ ਤਾਂ। ਕਿੰਨਾ ਕੁ ਰਹਿ ਗਈਆਂ ਪੰਗਾ ਹਜੇ ਵਾ। ਐਂ ਕਰੋ, ਪੌੜੀ ਲਾਓ, ਮੈਂ ਤਾਂ ਵੀਡੀਓ ਬਣਾ ਕੇ ਲਿਆਉਣੀ ਆ। ਜਾ ਜਾ।
ਉਹ ਵਾਲੀ ਛੱਤ ਉੱਤੋਂ ਦੀ ਬਣਾ ਕੇ ਲਿਆਈ।
ਨਹੀਂ, ਠੀਕ ਆ ਗੱਲ ਮਿਲਿਆ।
ਹੂੰ।
ਸਹੀ ਹੈ ਗੱਲ।
ਠੀਕ। ਲਓ ਜੀ, ਇੱਧਰ ਤਾਂ ਪਾ ਦੇ ਪਲੇਟਾਂ। ਆ ਪੌੜੀ ਐਂ ਕਰ, ਉੱਧਰ ਲਾਓ ਤੁਸੀਂ, ਜੱਸੂ ਨੂੰ ਕਹਿਆ ਉੱਧਰ, ਮੈਂ ਤਾਂ ਚੜੂੰਗਾ। ਇੱਧਰ ਵੀ ਪਾ ਦੇਣਾ ਪਲੇਟਾਂ।
ਕਿੱਥੇ ਲਾਉਣੀ ਆ ਓਏ?
ਇੱਧਰ ਵੀ। ਆਹ ਥੋੜਾ ਜਿਹਾ ਥਾਂ ਹਜੇ ਪਿਆ, ਹਜੇ ਸੈਟਿੰਗ ਚੱਲੀ ਜਾਂਦੀ ਆ, ਗਾਡਰ ਗੁੱਡਰ ਉਹ ਕਰਦੇ ਸੀ। ਹਾਂ, ਇੱਧਰ ਲਾ, ਤਾਂ ਚੜਾਂਗੇ। ਆਹ ਬੋਰਡਿੰਗ ਵਾਲਾ ਥਾਂ ਛੱਡ ਲਿਆ। ਵੱਜਦਾ ਤਾਂ ਕੁਛ ਇੱਧਰ
ਕੀ ਪਤਾ ਲੱਗ ਗਿਆ ਤੈਨੂੰ?
ਕੀ?
ਕੀ ਕਹਿੰਦਾ ਸੀ? ਹਾਂ, ਨੱਚੀ।
ਇਧਰੋਂ ਐ ਚਿੰਤਾ, ਇਧਰ ਲੱਗਿਆ ਪਿਆ ਮਿਸਤਰੀ। ਹਜੇ ਅੱਜ ਨਹੀਂ ਜਣੀਆਂ ਜਾਣੀਆਂ ਮੇਰੇ ਹਿਸਾਬ ਨਾਲ। ਆਉਣਾ ਤੁਸੀਂ ਤਾਂ? ਹਾਂ, ਆਉਣਾ ਤੁਸੀਂ ਤਾਂ? ਹੈਂ, ਇੱਧਰ ਨੂੰ ਕਰਕੇ ਲਾ ਲਾ, ਇੱਧਰ ਨੂੰ ਕਰਕੇ ਲਾ ਲਾ, ਇੱਥੇ ਪੌੜੀ ਇੱਥੇ ਲਾ। ਹਾਂ, ਇੱਧਰ ਲਾ ਲਾ ਤੂੰ ਇੱਥੇ ਪੌੜੀ ਯਾਰ। ਚੜਿਆ ਹੁਣ, ਚੜਿਆ ਤੂੰ ਇੱਥੇ ਦੇਖ ਲਾ। ਸੈਟਿੰਗ ਹੋ ਰਹੀ ਹੈ ਪਲੇਟਾਂ ਦੀ। ਲਓ ਜੀ, ਆਹ ਕੋ ਖੋਲਤਾ ਢੂਲਾ ਪਿਛਲੀਆਂ ਸਲੈਬਾਂ ਦਾ। ਇਹ ਮੈਂਟੀ ਮਾਰਿਆ ਇਹਨਾਂ ਨੇ।
ਇਹ ਤਾਂ ਲੋੜ ਹੀ ਨਹੀਂ ਇਹਨਾਂ ਦੀ। ਮਾਰੀ ਨਾ।
ਉਹਨਾਂ ਚ ਕਿਤੇ ਚਾਬੀ ਪਾਣੀ ਸੀ।
ਇਹ ਦੂਜੇ ਦਿਨ ਕਾਲਜ ਜਾਂਦਾ।
ਇਹ ਦੂਜੇ ਦਿਨ ਤੇ ਆਪਣੇ ਤਾਂ ਪੰਜ ਛੇ ਦਿਨ ਹੋ ਗਏ, ਸੱਤ ਦਿਨ।
ਵੱਧ ਦਿਨ ਖਿਲਾਰੇ ਆਪਾਂ।
ਇਹ ਉੱਤੇ ਖੜਾ ਸੀ, ਉੱਤੇ ਖੜੇ ਤੇ।
ਹੂੰ ਇਹ ਫਿਰ ਕੰਧ ਚ ਉਹ ਆ ਜਾਂਦੀ ਹੈ ਨਾ, ਆਹੋ ਦਾਬ।
ਦਬਕਾ ਵੀ ਖੋਲਦੇ ਦਬਕਾ।
ਅੰਦਰਲਾ ਵੀ ਖੋਲਣਾ ਹੈ।
ਸਹਿਜ ਆਉਂਦਾ ਸੱਚ। ਦਬਕਾ ਨਹੀਂ ਖੋਲਦਾ।
ਕਿਹੜਾ ਕੀ ਕੀ ਨਹੀਂ ਖੋਲਣਾ? ਪੜਛੱਤਾ ਦਬਕਾ ਕਹਿ ਦਿੰਦੇ ਉਹਨੂੰ।
ਤੂੰ ਕਿਹੜਾ ਜਾਊਗਾ ਨਾਲ?
ਮੈਂ ਜਾ ਮੈਂ ਜਾ ਦੇਖ ਲਾ, ਮੈਂ ਜਾ ਵੜੂੰ।
ਸਹਿਜ ਤੂੰ ਜਾਏਗਾ? ਸਹਿਜ ਨਾਲ ਤਾਂ ਜਾਣਾ ਹੀ ਪਊਗਾ। ਹੌਲੀ ਜਾਊਗਾ ਆਰਾਮ ਨਾਲ ਤੇ ਉੱਥੇ ਸਰਜਨ ਕੇ ਲਾਉਣਗੇ ਸਮਾਨ ਪਹਿਲਾਂ।
ਚੰਗਾ, ਆਹ ਸਮਾਨ ਲੱਦਤਾ ਟਰਾਲੀ 'ਚ ਤੇ ਹੁਣ ਚੱਲਦੇ ਆਂਗੇ ਸਮਾਨ ਲੈਣ ਢੂਲੇ ਦਾ।
ਚੱਲ ਗਾ ਲੱਭੇ, ਚੱਲ ਗਾ।
ਆਹ ਸਮਾਨ ਜਿਹੜਾ ਢੂਲਾ ਖੋਲਿਆ ਉਹ ਲਾਤਾ। ਲਓ ਜੀ, ਅੱਜ ਆਹ ਸਮਾਨ ਲੈ ਕੇ ਚੱਲਦੇ ਆਂ। ਸਕੰਜੇ ਜਿਹੇ ਆਹ ਤੇ ਬੱਲੀਆਂ ਵੀ ਆ। ਗਾਡਰ ਦੋ ਕੁ ਰਹਿੰਦੇ ਸੀ।
ਜੀ ਟਰਾਲੀ ਭਰ ਲੈਂਦੀ ਸਮਾਨ ਦੀ ਹੋਰ।
ਮੈਂ ਤਾਂ ਭੈਣ ਚ ਲੀਕ ਜ਼ਿਆਦਾ ਵਹਿਮ ਚ ਹੋਇਆ ਪਿਆ।
ਸਕੰਜੇ ਸਕੁੰਜੇ ਜਿਹੇ ਆਹ ਬੱਲੀਆਂ।
ਹੈ ਛੋਟੂ, ਲੀਕ ਜਿਹਾ ਮੈਂ ਤਾਂ ਆਇਆ ਪਿਆ ਭੈਣ ਚੋਦ।
ਹਾਂ,
ਕੀ ਲੱਗਦਾ?
ਉਹਦਾ ਲੈਫਟ ਦਾ ਪੰਪ ਨੇ ਕੀਤਾ।
ਉਹਦਾ ਮਾੜਾ ਮੋਟਾ ਕੁਛ ਨਹੀਂ ਹੁੰਦਾ ਇੰਨਾ ਕੁ ਦਾ। ਤਾਂ ਤਾਂ ਕਿੰਨਾ ਕੁ
ਸੀਲ ਲੀਕ ਆ ਉਹਦੀ।
ਓਏ, ਉਹਦਾ ਕੋਈ ਕੁਛ ਨਹੀਂ ਹੁੰਦਾ ਇੰਨਾ ਕੁ ਦਾ। ਬਾਹਲਾ ਵਹਿਮ ਨਾ ਕਰਿਆ ਕਰੋ।
ਤੂੰ ਚਲਾ ਲੇਗਾ ਆਪਣੇ ਬਾੜ ਕੋਲ ਦੀ ਚੱਲ ਕੇ ਪਤਾ।
ਮੈਂ ਨਹੀਂ ਚਲਾ ਸਕਦਾ, ਜੱਸੂ ਚਲਾਊਗਾ।
ਤਾਂ ਤਾਂ ਮੈਂ ਵੀ ਲੈ ਜੂ ਉਹਨੂੰ।
ਹੂੰ। ਹੁਣ ਲਾਉਣਗੇ ਸਮਾਨ ਤੇ ਫੇਰ ਆਪਾਂ ਘਰੇ ਖੜਾਵਾਂਗੇ ਟਰਾਲੀ, ਜਿੱਥੇ ਕੱਢਣੀ ਆ ਟਰਾਲੀ ਤੇ ਟਰੈਕਟਰ ਅਗਲਿਆਂ ਦਾ ਘਰੇ।
ਕਮਰੇ 'ਚ ਰੱਖੀ ਜਾਓ ਦੋ ਦੋ ਤਿੰਨ ਤਿੰਨ ਕਿਤੇ ਇੱਕ ਇੱਕ ਥਾਂ ਚੱਲਦਾ।